ਜਦੋਂ ਗੈਰਾਂ ਨੇ ਠੁਕਰਾਇਆ ਤਾਂ ਮੇਰੀ ਯਾਦ ਆਏਗੀ। ਕੋਈ ਜਦ ਰਾਸ ਨਾ ਆਇਆ ਤਾਂ ਮੇਰੀ ਯਾਦ ਆਏਗੀ। ਤੇਰੇ ਜੋਬਨ ਦਾ ਫੁੱਲ ਕੁਮਕਾਉਣ ਤੇ ਉੱਡ ਜਾਣਗੇ ਭੌਰੇ, ਖਿਜ਼ਾਂ ਦਾ ਦੌਰ ਜਦ ਆਇਆ ਤਾਂ ਮੇਰੀ ਯਾਦ ਆਏਗੀ। ਹਨੇਰੀ ਰਾਤ ਵਿੱਚ ਬਹਿ ਕੇ ਭਰੋਗੇ ਸਿਸਕੀਆਂ ਤਨਹਾ, ਦਗਾ ਜਦ ਦੇ ਗਿਆ ਸਾਇਆ ਤਾਂ ਮੇਰੀ ਯਾਦ ਆਏਗੀ। ਜਲੇਗਾ ਦਿਲ ਤੇਰਾ ਬਿਰਹੋ ਦੀ ਅੱਗ ਵਿੱਚ ਚਾਨਣੀ ਰਾਤੇ, ਗਮਾਂ ਦਾ ਸੇਕ ਜਦ ਆਇਆ ਤਾਂ ਮੇਰੀ ਯਾਦ ਆਏਗੀ। ਘਰੋਂ ਕੱਢਦੇ ਹੋ ਰੋਂਦੇ ਨੂੰ, ਕਿਸੇ ਦਿਨ ਖੁਦ ਵੀ ਰੋਵੋਗੇ, ਜਦੋਂ ਮੁੜ ਕੇ ਨਾ ਮੈਂ ਆਇਆ ਤਾਂ ਮੇਰੀ ਯਾਦ ਆਏਗੀ। ਦਿਲਾਸਾ ਕੌਣ ਦੇਵੇਗਾ, ਕਰੇਗਾ ਦਿਲਬਰੀ ਕਿਹੜਾ, ਕਿਸੇ ਨੇ ਗਲ ਨਾ ਜਦ ਲਾਇਆ ਤਾਂ ਮੇਰੀ ਯਾਦ ਆਏਗੀ। ਮੁਸੀਬਤ ਪੈਣ ਤੇ ਛੱਡ ਜਾਣਗੇ ਇਹ ਮਤਲਬੀ ਤੈਨੂੰ, ਜਦੋਂ ਗੈਰਾਂ ਨੂੰ ਅਜ਼ਮਾਇਆ ਤਾਂ ਮੇਰੀ ਯਾਦ ਆਏਗੀ। ਇਹ ਛੱਲਾ ਪਿਆਰ ਦਾ ਲੈ ਜਾ, ਇਹ ਉਲਫਤ ਦੀ ਨਿਸ਼ਾਨੀ ਏ, ਜਦੋਂ ਉਂਗਲੀ 'ਚ ਤੂੰ ਪਾਇਆ ਤਾਂ ਮੇਰੀ ਯਾਦ ਆਏਗੀ। ਜਦੋਂ ਗੈਰਾਂ ਨੇ ਠੁਕਰਾਇਆ ਤਾਂ ਮੇਰੀ ਯਾਦ ਆਏਗੀ। ਕੋਈ ਜਦ ਰਾਸ ਨਾ ਆਇਆ ਤਾਂ ਮੇਰੀ ਯਾਦ ਆਏਗੀ।